ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਤਰੀਕ ਹੈਗੀ ਆ ਜੀ 1 ਜਨਵਰੀ ਤੇ 2026 ਨਵਾਂ ਸਾਲ ਚੜ੍ਹ ਚੁੱਕਿਆ ਜੀ। ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ, ਢੇਰ ਸਾਰੀਆਂ ਮੁਬਾਰਕਾਂ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਜੀ, ਨਵਾਂ ਸਾਲ ਤੁਹਾਡੇ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ ਤੇ ਤੁਸੀਂ ਆਪਣੇ ਪਰਿਵਾਰਾਂ ਦੇ ਵਿੱਚ ਹਮੇਸ਼ਾ ਹੱਸਦੇ ਮੁਸਕਰਾਉਂਦੇ ਰਹੋ। ਜੋ ਵੀ ਤੁਸੀਂ ਇਸ ਸਾਲ ਦੇ ਵਿੱਚ ਸੋਚਿਆ ਵੀ ਅਸੀਂ ਇਸ ਸਾਲ ਕੋਈ ਇਹ ਚੀਜ਼ ਲੈਣੀ ਹੈ ਜਾਂ ਕੋਈ ਘਰ ਬਣਾਉਣਾ ਹੈ ਜਾਂ ਤੁਹਾਡਾ ਕੋਈ ਬਿਜ਼ਨਸ ਸ਼ੁਰੂ ਕਰਨਾ ਹੈ ਜਾਂ ਤੁਸੀਂ ਕੋਈ ਹੋਰ ਕੰਮ ਨਵਾਂ ਸਟਾਰਟ ਕਰਨਾ, ਤੇ ਫਿਰ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ ਜੀ, ਪ੍ਰਮਾਤਮਾ ਤੁਹਾਨੂੰ ਮਿਹਨਤ ਦਾ ਬਲ ਬਖਸ਼ਣ ਜੀ, ਜਿਹੜੇ ਵੀ ਤੁਸੀਂ ਸੋਚਿਆ ਤੁਹਾਡਾ ਜਿਹੜਾ ਵੀ ਕੋਈ ਕੰਮ ਹੈ 2026 ਦੇ ਵਿੱਚ ਪੂਰਾ ਹੋ ਜੇ, ਤੁਹਾਡੇ ਕਾਰਜ ਸਾਰੇ ਪ੍ਰਮਾਤਮਾ ਜੀ ਸਵਾਰਨ ਜੀ। ਤੇ ਮੇਰੇ ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ। ਤੇ ਜਿਹੜੇ ਵੀ ਭੈਣ ਭਰਾ ਮੈਨੂੰ ਦੇਖਦੇ ਨੇ, ਚਾਹੇ ਤੁਸੀਂ YouTube ਤੋਂ ਦੇਖਦੇ ਹੋ, ਚਾਹੇ ਤੁਸੀਂ Facebook ਤੋਂ ਦੇਖਦੇ ਹੋ, ਜਾਂ ਤੁਸੀਂ ਮੈਨੂੰ Instagram ਦੇ ਉੱਪਰੋਂ ਦੇਖਦੇ ਹੋ, ਜਾਂ ਕੋਈ ਮੈਨੂੰ ਭੈਣ ਭਰਾ WhatsApp ਤੋਂ ਦੇਖਦਾ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ, ਢੇਰ ਸਾਰੀਆਂ ਮੁਬਾਰਕਾਂ। ਹੱਸਦੇ ਮੁਸਕਰਾਉਂਦੇ ਰਹੋ ਜੀ। ਸਤਿ ਸ੍ਰੀ ਅਕਾਲ ਜੀ।